ਮੈਂ ਮੈਨੂੰ ਇੰਨੇ ਕੇਕ ਆਏ, ਮੈਂ ਕਿਹਾ ਮੈਨੂੰ ਕਿਤੇ ਜਵਾਕ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ।
ਦੋਸਤੋ, ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ। ਤੇ ਦੋਸਤੋ, ਅੱਜ ਹੈ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਜਿਸ ਨੇ ਪੱਗ, ਪੰਜਾਬ ਅਤੇ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਇਆ ਹੈ। ਜੀ ਹਾਂ ਦੋਸਤੋ, ਗਿਆਰਾਂ ਜੂਨ ਪ੍ਰਮਾਤਮਾ ਨੇ Sidhu Moosewala ਦੇ ਲਈ ਖਾਸ ਰੱਖੀ ਸੀ, ਜੋ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਸੀ ਤੇ ਹੁਣ ਵੀ ਕਰ ਰਿਹਾ ਹੈ। ਦੋਸਤੋ, Sidhu Moosewala ਦੇ ਫੈਨਸ ਦੇ ਲਈ ਗਿਆਰਾਂ ਜੂਨ ਦਾ ਦਿਨ ਉਹ ਦਿਨ ਹੁੰਦਾ ਹੈ ਜਦੋਂ ਉਹਨਾਂ ਨੂੰ ਖੁਸ਼ੀ ਮਨਾਉਣ ਦਾ ਮੌਕਾ ਮਿਲਦਾ ਹੈ। ਇਸ ਵਾਰ ਇਹ ਮੌਕਾ Sidhu Moosewala ਦੇ ਫੈਨਸ ਨੂੰ ਦੋਹਰੀ ਖੁਸ਼ੀ ਦੇ ਰੂਪ ਦੇ ਵਿੱਚ ਮਿਲਿਆ ਹੈ। ਜੀ ਹਾਂ, ਜਨਮ ਦਿਨ ਦੇ ਨਾਲ ਨਾਲ Sidhu Moosewala ਦੇ Instagram ਦੇ ਉੱਤੇ ਪੰਦਰਾਂ ਮਿਲੀਅਨ ਫਾਲੋਅਰਸ ਵੀ ਪੂਰੇ ਹੋ ਗਏ ਹਨ। ਤੇ ਦੋਸਤੋ, ਤੁਹਾਨੂੰ ਇੱਥੇ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ Sidhu Moosewala ਦਾ ਜਨਮ ਦਿਨ ਸੀ, ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਲਗਭਗ ਸੱਤ ਅੱਠ ਸੌ ਕੇਕ ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਦੇ ਘਰ ਭੇਜੇ ਗਏ ਸਨ, ਜੋ ਕਿ ਇੱਕ ਰਿਕਾਰਡ ਹੈ। ਤੇ ਦੋਸਤੋ, ਇਹ ਸੀ ਉਸ ਕਲਾਕਾਰ ਦੀ ਕਮਾਈ।
ਮੈਂ ਮੈਨੂੰ ਇੰਨੇ ਕੇਕ ਆਏ, ਮੈਂ ਕਿਹਾ ਮੈਨੂੰ ਕਿਤੇ ਜਵਾਕ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ।
ਇਸ ਮੌਕੇ ਤੇ ਸਿੱਧੂ ਹਵੇਲੀ ਦੇ ਵਿੱਚੋਂ ਵੀ ਕੁਝ ਖਾਸ ਤਸਵੀਰਾਂ ਸਾਹਮਣੇ ਆਈਆਂ, ਜਿਸ ਵਿੱਚ ਉਸਦੇ ਮਾਤਾ-ਪਿਤਾ Sidhu Moosewala ਨੂੰ ਯਾਦ ਕਰਦੇ ਉਹਨਾਂ ਦੇ ਜਨਮ ਦਿਨ ਨੂੰ ਮਨਾਉਂਦਿਆਂ ਹੋਇਆਂ ਭਾਵੁਕ ਨਜ਼ਰ ਆਏ। Sidhu Moosewala ਨੂੰ ਯਾਦ ਕਰਦਿਆਂ ਹੋਇਆਂ Sidhu Moosewala ਦੇ ਫੈਨਸ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਪੋਸਟਾਂ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। Sidhu Moosewala ਦੇ ਪਿਤਾ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੱਲੋਂ ਵੀ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਵੱਖ-ਵੱਖ ਪਲੇਟਫਾਰਮ ਦੇ ਉੱਤੇ ਪੋਸਟਾਂ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਹਨ Sidhu Moosewala ਨੂੰ ਯਾਦ ਕਰਦਿਆਂ ਹੋਇਆਂ। ਦੋਸਤੋ, ਇਹ ਉਹ ਕਲਾਕਾਰ ਹੈ ਜੋ ਕਿ ਭਾਵੇਂ ਇਸ ਵੇਲੇ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ ਹੈ, ਪਰ ਉਸਦੇ ਚਾਹਣ ਵਾਲਿਆਂ ਦੇ ਲਈ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਮੌਜੂਦ ਰਹੇਗਾ। ਤੇ ਦੋਸਤੋ, ਜਿਹੜੀ ਅਗਲੀ ਜਾਣਕਾਰੀ ਉਹ ਇਹ ਹੈ ਕਿ Sidhu Moosewala ਦੇ ਪਿੰਡ ਮੂਸਾ ਦੇ ਵਿੱਚ Sidhu Moosewala ਨੂੰ ਸਮਰਪਿਤ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਫ੍ਰੀ ਕੈਂਸਰ ਚੈੱਕਅਪ ਕੈਂਪ ਲੱਗੇਗਾ। ਦੋਸਤੋ, ਇਹ ਜਾਣਕਾਰੀ ਬਾਪੂ ਬਲਕੌਰ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਰਾਹੀਂ ਸਾਂਝੀ ਕੀਤੀ ਸੀ। ਦੋਸਤੋ, ਇੱਥੇ Parmish Verma ਵੀ Sidhu Moosewala ਦੇ ਬਾਰੇ ਗੱਲ ਕਰਦੇ ਨਜ਼ਰ ਆਏ ਹਨ, ਜੋ ਕਿ ਕਹਿ ਰਹੇ ਹਨ ਕਿ ਕਿਵੇਂ ਉਹਨਾਂ ਦੇ ਗਾਣੇ ਪਿੰਡ ਦੇ ਵਿੱਚ ਰਹਿ ਕੇ ਖੇਤੀ ਕਰਦਿਆਂ ਹੋਇਆਂ ਹਿੱਟ ਹੋ ਗਏ ਹਨ। ਤੇ ਇਹ ਤੇ ਸੀ ਛੋਟੀ ਜਿਹੀ ਇੱਕ ਵੀਡੀਓ Sidhu Moosewala ਦੇ ਜਨਮ ਦਿਨ ਤੇ। ਅਗਰ ਤੁਸੀਂ ਵੀ Sidhu Moosewala ਨੂੰ ਉਹਨਾਂ ਦੇ ਜਨਮ ਦਿਨ ਦੀ ਵਧਾਈ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜਰੂਰ ਦਿਓ, ਔਰ ਨਾਲ ਹੀ ਨਾਲ ਕਮੈਂਟ ਕਰਕੇ ਇਹ ਵੀ ਜਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰਿਓ। ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇਦਾਂ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਓ। ਧੰਨਵਾਦ।